ਦੱਸ ਦਿਓ।
ਦਾਸ ਜਗਦੇਵ ਸਿੰਘ, ਹੈੱਡ ਪ੍ਰਚਾਰਕ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਅੰਮ੍ਰਿਤਸਰ ਸਾਹਿਬ।
ਕੀ ਕਹਿਣਾ ਚਾਹੋਗੇ ਜਿਹੜੇ ਅੱਜ ਇਕੱਠੇ ਹੋਏ ਤੁਸੀਂ ਇਕੱਤਰਤਾ ਕੀਤੀ?
ਗੁਰਬਾਣੀ ਦਾ ਮਹਾਂਵਾਕ ਹੈ ਕਿ ਜਿਹੜੇ ਰਾਜੇ ਨੇ, ਉਹਨਾਂ ਦਾ ਫਰਜ਼ ਬਣਦਾ ਹੈ ਨਿਆਂ ਕਰਨਾ। ਇਸ ਵੇਲੇ ਸਭ ਨਾਲੋਂ ਭਾਰਤ ਦੀ ਸੁਪਰੀਮ ਸੰਸਥਾ ਹੈ ਸੁਪਰੀਮ ਕੋਰਟ, ਜਿਸ ਨੇ ਸਿੱਖ ਧਰਮ ਦੇ ਨਾਲ ਨਿਆਂ ਨਹੀਂ ਕੀਤਾ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਮਾਨਤਾ ਦੇ ਕੇ ਜਿਹੜੀ ਸਿੱਖ ਧਰਮ ਦੀ ਏਕਤਾ ਸੀ, ਅਖੰਡਤਾ ਸੀ, ਉਹਨੂੰ ਭੰਗ ਕੀਤਾ ਗਿਆ। ਇਸ ਕਾਰਨ ਅੱਜ ਸਿੱਖ ਪੰਥ ਦੀ ਸਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਰੋਸ ਮਾਰਚ ਡੀਸੀ ਦਫ਼ਤਰ ਤੱਕ ਲੈ ਕੇ ਸਮੁੱਚੀ ਸੰਸਥਾ, ਪ੍ਰਧਾਨ ਸਾਹਿਬ, ਪ੍ਰਚਾਰਕ, ਢਾਡੀ ਕਵੀਸ਼ਰ ਸਾਹਿਬਾਨ ਜਾ ਰਹੇ ਨੇ ਤੇ ਇਸ ਭਾਰਤ ਦੀ ਹਕੂਮਤ ਨੂੰ ਵੀ ਤੇ ਔਰ ਸੁਪਰੀਮ ਕੋਰਟ ਨੂੰ ਵੀ ਬੇਨਤੀ ਕਰਨੀ ਹੈ ਕਿ ਆਪਣੇ ਬਣਾਏ ਹੋਏ ਕਾਨੂੰਨ ਦੇ ਵਿੱਚ ਸੋਧ ਕਰੋ ਤੇ ਜੋ ਉਸ ਸਮੇਂ ਦੇਸ਼ ਦੀ ਵੰਡ ਸਮੇਂ ਭਾਰਤ ਨੂੰ ਹੱਕ ਦਿੱਤੇ ਗਏ ਸਨ, ਖਾਸ ਕਰਕੇ ਗੁਰਸਿੱਖਾਂ ਨੂੰ, Punjab ਦਿਆਂ ਨੂੰ, ਕਿ ਸਿੱਖ ਗੁਰਦੁਆਰਾ ਪ੍ਰਬੰਧ ਚਲਾਉਣ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਗਈ ਸੀ, ਉਹਦੇ ਵਿੱਚ ਵੰਡੀਆਂ ਨਾ ਪਾਈਆਂ ਜਾਣ। ਜੋ ਮੌਜੂਦਾ ਐਕਟ ਸੀ ਉਸ ਸਮੇਂ ਦਾ, ਉਸ ਨੂੰ ਹੂਬਹੂ ਲਾਗੂ ਕੀਤਾ ਜਾਵੇ। ਉੱਨੀ ਸੌ ਪੱਚੀ ਦਾ ਐਕਟ ਵੀ ਸਾਨੂੰ ਇਹ ਬਾਰ-ਬਾਰ ਪ੍ਰੇਰਨਾ ਦੇ ਰਿਹਾ ਹੈ ਕਿ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਾਨੂੰਨੀ ਮਾਨਤਾ ਦੇਣੀ ਗਲਤ ਹੈ, ਜਿਸ ਦਾ ਅੱਜ ਸਮੁੱਚੇ ਸਿੱਖ ਜਗਤ ਵਿੱਚ ਭਾਰੀ ਰੋਸ ਹੈ ਜੀ।
ਤਾਂ ਤੁਸੀਂ ਕਿੱਦਾਂ ਵੇਖ ਰਹੇ ਹੋ ਫੈਸਲੇ ਨੂੰ, ਕਿ ਸਹੀ ਨਹੀਂ ਫੈਸਲਾ ਆਇਆ ਕਿ?
ਬਿਲਕੁਲ ਜੀ, ਜਦੋਂ ਅਸੀਂ ਇਤਿਹਾਸ ਦੇ ਝਰੋਖੇ ਵਿੱਚ ਵੇਖਦੇ ਹਾਂ ਤੇ ਮਹਾਰਾਜਾ ਰਣਜੀਤ ਸਿੰਘ ਜੀ ਦੀ ਬਹੁਤ ਵੱਡੀ ਸਲਤਨਤ ਸੀ, ਸੂਬਾ ਲਾਹੌਰ, ਸੂਬਾ ਮੁਲਤਾਨ, ਸੂਬਾ ਕਸ਼ਮੀਰ, ਸੂਬਾ ਪਿਸ਼ੌਰ। ਡੋਗਰਿਆਂ ਦੀ ਗਦਾਰੀ ਕਾਰਨ ਉਹ ਸਿੱਖ ਰਾਜ ਜਾਂਦਾ ਰਿਹਾ। ਅਸੀਂ ਦੇਸ਼ ਦੀ ਵੰਡ ਤੋਂ ਬਾਅਦ ਇੱਕ ਛੋਟੇ ਜਿਹੇ ਸੂਬੇ ਤੱਕ ਸੀਮਿਤ ਹੋ ਗਏ। ਹਰਿਆਣਾ ਵੱਖਰਾ ਹੋ ਗਿਆ, ਹਿਮਾਚਲ ਵੱਖਰਾ ਹੋ ਗਿਆ ਤੇ ਅੱਜ ਜਿਹੜਾ ਇਹ ਕਾਨੂੰਨ ਨੇ, ਸੁਪਰੀਮ ਕੋਰਟ ਨੇ ਹਰਿਆਣੇ ਕਮੇਟੀ ਨੂੰ ਮਾਨਤਾ ਦੇ ਕੇ ਉਹਦੇ ਵਿੱਚ ਫਿਰ ਵੰਡ ਪਾਉਣ ਦਾ ਯਤਨ ਕੀਤਾ ਹੈ, ਜੋ ਬਿਲਕੁਲ ਕਾਨੂੰਨ ਅਨੁਸਾਰ ਵੀ ਔਰ ਸਿਧਾਂਤਕ ਤੌਰ ਤੇ ਵੀ ਸਹੀ ਨਹੀਂ ਹੈ। ਇਸ ਦਾ ਪੁਰਜ਼ੋਰ ਅਸੀਂ ਵਿਰੋਧ ਕਰਦੇ ਹਾਂ ਜੀ।
ਅੱਜ ਸ਼੍ਰੋਮਣੀ ਕਮੇਟੀ ਵੱਲੋਂ ਕੀ ਕੀਤਾ ਜਾ ਰਿਹਾ ਜੀ?
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਥੋਂ ਇਨਫੋਰਮੇਸ਼ਨ ਅਫਸਰ ਆਫਿਸ ਤੋਂ ਲੈ ਕੇ ਡੀਸੀ ਦਫ਼ਤਰ ਤੱਕ ਰੋਸ ਮਾਰਚ ਦੇ ਰੂਪ ਦੇ ਅੰਦਰ ਸਾਰੇ ਹੀ ਮੁਲਾਜ਼ਮ, ਸਾਰੇ ਹੀ ਸਿੱਖ ਆਪਣੇ ਸਿਰ ਤੇ ਕਾਲੀਆਂ ਦਸਤਾਰਾਂ ਸਜਾ ਕੇ ਡੀਸੀ ਦਫ਼ਤਰ ਤੱਕ ਰੋਸ ਮਾਰਚ ਕਰਨ ਜਾ ਰਹੇ ਹਨ।
ਚ ਵੀ ਹੁੰਦੇ ਆ, ਕਿਸਾਨ ਯੂਨੀਅਨਾਂ ਵੀ ਕਰ ਰਹੀਆਂ ਨੇ ਆਪਣੀਆਂ ਹੱਕਾਂ ਮੰਗਾਂ ਵਾਸਤੇ। ਸੋ ਅਸੀਂ ਜਿਹੜੀ ਸਿੱਖਾਂ ਦੀ ਸ਼ਕਤੀ ਉੱਨੀ ਸੌ ਪੱਚੀ ਦਾ ਐਕਟ ਜਿਹੜਾ ਤੋੜਿਆ, ਉਸ ਐਕਟ ਦੇ ਖਿਲਾਫ ਅਸੀਂ ਅੱਜ ਰੋਸ ਪ੍ਰਦਰਸ਼ਨ ਕਰਕੇ ਡੀਸੀ ਦੇ ਸਾਹਿਬ ਨੂੰ ਮੈਮੋਰੰਡਮ ਦੇਣ ਵਾਸਤੇ ਜਾ ਰਹੇ।
ਪਰ ਇੱਕ ਮਤੇ ਦੇ ਨਾਲ ਇੱਕ ਮਤੇ ਦੇ ਨਾਲ ਕੇਂਦਰ ਦਾ ਐਕਟ ਕਿਵੇਂ ਤੋੜਿਆ?
ਹਾਂਜੀ, ਇਹ ਇੱਕ ਪਹਿਲਾਂ ਉਹਨਾਂ ਨੂੰ ਚੇਤਾਵਨੀ ਆ। ਪਹਿਲਾਂ ਤਾਂ ਹਰ ਇੱਕ ਗੱਲ ਦੀ ਇੱਕ ਮੈਮੋਰੰਡਮ ਹੀ ਦੇਈਦਾ ਨਾ, ਤੇ ਸਾਡੀਆਂ ਆਹ ਮੰਗਾਂ ਨੇ। ਪਹਿਲਾਂ ਕਿਸਾਨਾਂ ਨੇ ਵੀ ਤਾਂ ਮੈਮੋਰੰਡਮ ਦਿੱਤਾ ਸੀ, ਜਦੋਂ ਚਾਬੀਆਂ ਲਈਆਂ ਸੀ ਗੁਰਦੁਆਰਿਆਂ ਦੀਆਂ, ਉਦੋਂ ਵੀ ਤਾਂ ਪਹਿਲਾਂ ਮੈਮੋਰੰਡਮ ਹੀ ਦਿੱਤੇ ਸੀ ਸਾਰੇ। ਬਾਅਦ ਹੀ ਫਿਰ ਸੰਘਰਸ਼ ਜਿਹੜਾ ਸ਼ੁਰੂ ਹੋਇਆ ਸੀ, ਉਸ ਤੋਂ ਬਾਅਦ ਫਿਰ ਵੱਡੇ ਸੰਘਰਸ਼ ਜਿਹੜੇ ਆ ਉਹ ਸ਼ੁਰੂ ਹੋ ਜਾਂਦੇ ਆ, ਔਰ ਸੰਘਰਸ਼ਾਂ ਦੇ ਵਿੱਚ ਸਰਕਾਰਾਂ ਨੂੰ ਫਿਰ ਝੁਕਣਾ ਪੈਂਦਾ।
ਹਰਿਆਣਾ ਦੇ ਸਿੱਖਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਉਹ ਸਾਡੇ ਭਰਾ ਹੀ ਨੇ, ਉਹ ਸਾਡੇ ਭਰਾ ਨੇ। ਅਸੀਂ ਉਹਨਾਂ ਨੂੰ ਆਨੇ ਛੋਟੇ ਭਰਾ ਬਣ ਕੇ ਤੇ ਨਾਲ ਵੱਡੇ ਭਰਾਵਾਂ ਦੇ ਨਾਲ ਮੋਢੇ ਨਾਲ ਮੋਢਾ ਡਾ ਕੇ ਚੱਲੋ। ਅਸੀਂ ਉਹਨਾਂ ਨਾਲ ਕੋਈ ਲੜਨਾ ਥੋੜ੍ਹਾ ਚਾਹੁੰਦੇ ਹਾਂ, ਜਾਂ ਸਾਡੇ ਉਹਨਾਂ ਨਾਲ ਕੋਈ ਲੜਾਈ ਥੋੜ੍ਹੀ ਆ, ਸਾਡੇ ਭਰਾ ਨੇ ਉਹ। ਅਸੀਂ ਆਨੇ ਜਿਹੜੀ ਸਰਕਾਰ ਨੇ ਸਾਜ਼ਿਸ਼ ਰਚੀ ਆ ਉਹਦਾ ਆਪਾਂ ਹਿੱਸਾ ਨਾ ਬਣੀਏ, ਉਹ ਤਾਂ ਕੋਈ ਉਹਨਾਂ ਨਾਲ ਗੱਲ ਨਹੀਂ ਕਿ ਸਾਡੇ ਭਰਾ ਨੇ ਸਾਰੇ, ਦਾਦੂਵਾਲ ਵੀ ਸਾਡਾ ਭਰਾ, ਬਾਕੀ ਵੀ ਸਾਡੇ ਭਰਾ ਨੇ ਸਾਰੇ।
ਭਾਈ ਸਾਹਿਬ, ਇਹ ਪਹਿਲਾਂ ਵੀ ਮੰਗ ਪੱਤਰ ਕਈ ਦਿੱਤੇ ਗਏ ਬੰਦੀ ਸਿੰਘਾਂ ਨੂੰ ਲੈ ਕੇ, ਪਰ ਸੁਣਵਾਈ ਕੇਂਦਰ ਸਰਕਾਰ ਵੱਲੋਂ ਕਿਉਂ ਨਹੀਂ ਕੀਤੀ ਜਾ ਰਹੀ?
ਕੇਂਦਰ ਸਰਕਾਰ ਬੇਈਮਾਨ ਹੋ ਗਈ ਆ, ਮੁੱਕਰ ਗਈ ਆ, ਤੇ ਪਰਿਆਂ 'ਚ ਇਹ ਕਹਿ ਦਿੰਦੇ ਨੇ ਆਮ ਪਿੰਡਾਂ 'ਚ ਵੀ ਮਰੇ ਤੇ ਮੁੱਕਰੇ ਦਾ ਕੀ ਇਲਾਜ ਆ। ਉਹਦਾ ਇਲਾਜ ਫਿਰ ਇਹੋ ਹੀ ਆ, ਅਸੀਂ ਉਹਦੇ ਬੋਲੇ ਕੰਨਾਂ ਤੱਕ ਆਵਾਜ਼ ਸੁਣਾਉਣ ਵਾਸਤੇ ਸ਼੍ਰੋਮਣੀ ਕਮੇਟੀ ਵੱਲੋਂ ਇਹ ਰੋਸ ਪ੍ਰਦਰਸ਼ਨ ਕਰ ਰਹੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਸਮੇਂ ਤੋਂ ਸਿੱਖ ਸਫਾਂ ਦੇ ਵਿੱਚ ਇੱਕ ਬਹੁਤ ਵੱਡਾ ਰੋਸ ਆ। ਉਹ ਰੋਸ ਇਸ ਗੱਲ ਦਾ ਕਿ ਆਰ ਐਸ ਐਸ ਦੇ ਜਿਹੜੇ ਹੱਥ ਆ, ਉਹ ਅੱਜ ਮਾਈਨੋਰਿਟੀ ਕਮਿਊਨਿਟੀ ਦੇ ਗਲੇ ਨੂੰ ਪੈ ਰਹੇ ਆ, ਔਰ ਪਿੱਛੇ ਉਹਨਾਂ ਦੇ ਮੁਖੀ ਵੱਲੋਂ ਇਹ ਬਿਆਨ ਕਿ ਇਸ ਭਾਰਤ ਵਰਸ਼ ਜਿਹੜਾ ਵੀ ਜੰਮਦਾ ਹਿੰਦੂ ਜੰਮਦਾ। ਕਿਸੇ ਨੇ ਉਹਦੇ ਉੱਤੇ ਕੋਈ ਕਟਾਕਸ਼ ਨਹੀਂ ਕੀਤੀ, ਸਾਰਿਆਂ ਨੇ ਇਸ ਗੱਲ ਨੂੰ ਜਿੱਦਾਂ ਮੰਨ ਲਿਆ ਹੁੰਦਾ ਇਦਾਂ ਚੱਲਿਆ। ਸਿੱਖ ਕੌਮ ਜਿਹੜੀ ਇਹਦੀ ਹੈ ਵੱਖਰੀ ਪਹਿਚਾਣ, ਅਡਰੀ ਪਹਿਚਾਣ, ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਸਿੱਖ ਪੰਥ ਦੀ ਇਹ ਨਿੱਗਰ ਪੈੜਾਂ ਪਾ ਕੇ ਇਹਦੀ ਵਿਲੱਖਣਤਾ ਵੀ ਵੱਖਰੀ, ਇਹਦੇ ਸਾਰੇ ਜਿਹੜੇ ਕਾਰਜ ਉਹ ਵੀ ਇਸ ਧਰਤੀ ਤੇ ਵੱਖਰੇ ਆ। ਗੁਰੂ ਸਾਹਿਬ ਨੇ ਕਿਰਪਾ ਬਖਸ਼ਿਸ਼ ਕਰਕੇ ਦਸਮ ਪਾਤਸ਼ਾਹ ਜੀ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਗੁਰਤਾ ਗੱਦੀ ਬਖਸ਼ਿਸ਼ ਕੀਤੀ, ਜਿਹੜੇ ਬਾਕੀ ਧਰਮਾਂ ਦੇ ਵਿੱਚ ਪ੍ਰਚਲਿਤ ਪ੍ਰਥਾ ਨਹੀਂ ਕੀ। ਸੋ ਸਾਰੇ ਮੁੱਢਲੇ ਸਿਧਾਂਤ ਸਾਡੇ ਦੱਬੇ ਤੇ ਲਤਾੜੇ ਲੋਕਾਂ ਨੂੰ ਇੱਕ ਲੜੀ ਦੇ ਵਿੱਚ ਪਰੋਣਾ, ਜਿਹੜੀ ਘੱਟ ਗਿਣਤੀ ਆ ਉਹਨੂੰ ਨਾਲ ਰੱਖਣਾ, ਪਰ ਅੱਜ ਉਹਨਾਂ ਦੇ ਹਿੱਤਾਂ ਨੂੰ ਸੱਟਾਂ ਮਾਰੀਆਂ ਜਾ ਰਹੀਆਂ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਮੁੱਚੇ ਤੌਰ ਤੇ ਇਹ ਇੱਕ ਵੱਡਾ ਰੋਸ ਮਾਰਚ ਇਹ ਉਹਨਾਂ ਆਰਐਸਐਸ ਦੇ ਜਿਹੜੇ ਹੱਥ ਵੱਧ ਕੇ ਮਾਈਨੋਰਿਟੀ ਕਮਿਊਨਿਟੀਜ਼ ਦੇ ਗਲ ਵੱਲ ਨੂੰ ਪੈ ਰਹੇ ਆ, ਉਹਦੇ ਲਈ ਅਸੀਂ ਵੱਡਾ ਜਿਹੜਾ ਆ ਇਹ ਅੱਜ ਰੋਸ ਧਰਨਾ ਜਿਹੜਾ ਆ ਉਹ ਡਿਪਟੀ ਕਮਿਸ਼ਨਰ ਦੇ ਦਫ਼ਤਰ ਤੇ ਜਾ ਕੇ ਉੱਥੇ ਇਹ ਮੈਮੋਰੈਂਡਮ ਦੇ ਰੂਪ ਦੇ ਵਿੱਚ ਜਿਹੜਾ ਆ ਉਹ ਦਿੱਤਾ ਜਾਊਗਾ। ਵਾਹਿਗੁਰੂ ਜੀ ਕਾ
ਹਰ ਸਮੱਸਿਆ ਦਾ ਹੱਲ ਕਰਵਾਓ ਫੋਨ ਤੇ। ਛੱਬੀ ਸਾਲਾਂ ਤੋਂ Punjab ਦੇ ਨੰਬਰ ਇੱਕ ਤਾਂਤਰਿਕ ਬਾਬਾ ਖਾਨ ਬੰਗਾਲੀ, ਵਸ਼ੀਕਰਨ, ਮੁੱਠ ਕਰਨੀ ਦੇ ਸੁਪਰ ਸਪੈਸ਼ਲਿਸਟ। ਸਮੱਸਿਆ ਚਾਹੇ ਕੋਈ ਵੀ ਹੋਵੇ, ਜਿਵੇਂ ਘਰ 'ਚ ਕਲੇਸ਼, ਨੌਕਰੀ ਕਾਰੋਬਾਰ 'ਚ ਸਮੱਸਿਆ, ਜਾਦੂ ਟੋਨਾ ਕੀਤਾ ਕਰਾਇਆ, ਪਤੀ ਪਤਨੀ 'ਚ ਕਲੇਸ਼, ਸੌਕਣ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ, ਕੋਰਟ ਕਚਹਿਰੀ, ਲਵ ਮੈਰਿਜ ਪ੍ਰੋਬਲਮ, ਪਿਆਰ ਮੁਹੱਬਤ ਦਾ ਚੱਕਰ ਜਾਂ ਪ੍ਰੇਮੀ ਪ੍ਰੇਮਿਕਾ ਨੂੰ ਵਸ਼ 'ਚ ਕਰਵਾਉਣਾ ਹੋਵੇ, ਇੱਕ ਸੌ ਇੱਕ ਪਰਸੈਂਟ ਪੱਕਾ ਸਮਾਧਾਨ ਕਰਵਾਓ। ਕਿਸੇ ਭੈਣ ਭਰਾ ਦਾ ਕਿਸੇ ਵੀ ਜੋਤਿਸ਼ ਤਾਂਤਰਿਕ ਕੋਲੋਂ ਕੰਮ ਨਾ ਹੋਇਆ ਹੋਵੇ ਤਾਂ ਜ਼ਰੂਰ ਫੋਨ ਕਰੋ। ਬਾਬਾ ਖਾਨ ਬੰਗਾਲੀ, ਮੋਬਾਈਲ ਨੰਬਰ ਨੌਂ ਅੱਠ ਸੱਤ ਅੱਠ ਛੇ ਅੱਠ ਸੱਤ ਸੱਤ ਅੱਠ ਛੇ।